ਫਿਲੌਰ ਵਿੱਚ ਅੱਜ ਫਿਰ ਜ਼ਿਲ੍ਹਾ ਜਲੰਧਰ ਦਿਹਾਤੀ ਟ੍ਰੈਫਿਕ ਪੁਲਿਸ ਨੇ ਕੀਤੀ ਕਾਰਵਾਈ। ਜੇ ਤੁਹਾਨੂੰ ਦੱਸੀਏ ਕਿ ਅੱਜ ਫਿਲੌਰ ਵਿੱਚ ਜ਼ਿਲ੍ਹਾ ਜਲੰਧਰ ਦਿਹਾਤੀ ਟ੍ਰੈਫਿਕ ਪੁਲਿਸ ਨੇ ਅੱਜ ਫਿਰ ਨਾਕਾ ਲਗਾ ਕੇ ਵੀਹ ਤੋਂ ਵੱਧ ਮੋਟਰਸਾਈਕਲ ਦੇ ਕੱਟੇ ਚਲਾਨ ਅਤੇ ਬੌਂਡ ਕੀਤੇ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਟ੍ਰੈਫਿਕ ਇੰਚਾਰਜ ਐਸਐਚਓ ਕੇਵਲ ਸਿੰਘ ਨੇ ਦੱਸਿਆ ਕਿ ਸਾਨੂੰ ਆਲਾ ਅਧਿਕਾਰੀਆਂ ਦੇ ਹੁਕਮ ਹਨ ਕਿ ਫਿਲੌਰ ਸ਼ਹਿਰ ਵਿੱਚ ਬਹੁਤ ਹੀ ਹੁੱਲੜਬਾਜ਼ ਫਿਰਦੇ ਹਨ, ਜਿਨ੍ਹਾਂ ਦੇ ਨਾ ਤਾਂ ਮੋਟਰਸਾਈਕਲ 'ਤੇ ਨੰਬਰ ਹਨ ਅਤੇ ਨਾ ਹੀ ਉਹਨਾਂ ਦਾ ਕੋਈ ਕਾਗਜ਼ਾਤ ਹੈ ਅਤੇ ਬੁਲਟ ਮੋਟਰਸਾਈਕਲਾਂ 'ਤੇ ਵੱਡੇ ਸਲਾਂਸਰ ਲਗਵਾ ਕੇ ਅਤੇ ਪ੍ਰੈਸ਼ਰ ਹੋਰਨ ਲਗਵਾ ਕੇ ਹੁੱਲੜਬਾਜ਼ੀ ਕਰਦੇ ਹਨ ਅਤੇ ਅਸੀਂ ਉਹਨਾਂ ਦੇ ਹੁਕਮ ਮੰਨਦੇ ਹੋਏ ਅਸੀਂ ਫਿਲੌਰ ਸ਼ਹਿਰ ਵਿੱਚ ਦੂਸਰੇ ਦਿਨ ਵੀ ਕਾਰਵਾਈ ਕੀਤੀ ਹੈ, ਜਿਸ ਵਿੱਚ ਅਸੀਂ ਬੁਲਟ ਮੋਟਰਸਾਈਕਲ, ਪਲੈਟੀਨਾ ਅਤੇ ਐਕਟਿਵਾ ਅਤੇ ਹੋਰ ਕਈ ਕੰਪਨੀਆਂ ਦੇ ਮੋਟਰਸਾਈਕਲ ਜੋ ਕਿ ਬਿਨਾਂ ਨੰਬਰੀ ਅਤੇ ਬੁਲਟ ਮੋਟਰਸਾਈਕਲ ਜੋ ਪਟਾਕੇ ਮਾਰਦੇ ਸਨ, ਜਿਨ੍ਹਾਂ ਦੇ ਸਲਾਂਸਰ ਵੱਡੇ ਸਨ, ਉਹਨਾਂ ਨੂੰ ਬਾਉਂਡ ਕੀਤਾ ਹੈ ਅਤੇ ਚਲਾਨ ਕੱਟੇ ਹਨ। ਪੁੱਛਣ 'ਤੇ ਉਹਨਾਂ ਨੇ ਦੱਸਿਆ ਕਿ ਇਹ ਨਾਕੇ ਇਸੇ ਤਰ੍ਹਾਂ ਫਿਲੌਰ ਸ਼ਹਿਰ ਵਿੱਚ ਚੱਲਦੇ ਰਹਿਣਗੇ, ਕਿਉਂਕਿ ਟ੍ਰੈਫਿਕ ਦੀ ਵੀ ਕਾਫੀ ਸਮੱਸਿਆ ਹੈ ਅਤੇ ਟ੍ਰੈਫਿਕ ਨੂੰ ਵੀ ਕੰਟਰੋਲ ਕੀਤਾ ਜਾਣਾ ਹੈ ਅਤੇ ਜੋ ਹੁੱਲੜਬਾਜ਼ ਅ, ਲੋਕ ਹੁੱਲੜਬਾਜ਼ੀਆਂ ਕਰਦੇ ਹਨ, ਉਹਨਾਂ 'ਤੇ ਕਾਰਵਾਈ ਕੀਤੀ ਜਾਣੀ ਹੈ। ਆਓ ਦੇਖਦੇ ਹਾਂ ਕੀ ਕਹਿੰਦੇ ਨੇ ਐਸਐਚਓ ਕੇਵਲ ਸਿੰਘ ਜੀ।
ਸਰ, ਤੁਸੀਂ ਅੱਜ ਦੂਸਰੇ ਦਿਨ ਅੱਜ ਜਿਹੜੇ ਮੋਟਰਸਾਈਕਲ ਦੇ ਉੱਤੇ ਕਾਰਵਾਈ ਕੀਤੀ ਹੈਗੀ ਹੈ, ਜਿਹੜੇ ਬੁਲਟ ਮੋਟਰਸਾਈਕਲ ਸੀ ਪਟਾਕੇ ਮਾਰਦੇ ਸੀ, ਜਿਹਨਾਂ ਦੇ ਬਿਨਾਂ ਨੰਬਰਾਂ ਤੋਂ ਸੀਗੇ ਜਾਂ ਜਿਨ੍ਹਾਂ ਕੋਲ ਆਰਸੀਆਂ ਜਾਂ ਕੋਈ ਡਾਕੂਮੈਂਟਸ ਨਹੀਂ ਸੀਗੇ, ਸਰ ਅੱਜ ਕਿੰਨੇ ਤੁਸੀਂ ਮੋਟਰਸਾਈਕਲ ਬਾਉਂਡ ਕੀਤੇ ਹੈਗੇ ਆ ਔਰ ਕਿੰਨਿਆਂ ਨੂੰ ਤੁਸੀਂ ਚਲਾਨ ਕੱਟੇ ਹੈਗੇ ਆ ਔਰ ਸਾਰੇ ਕੁੱਲ ਮ- ਕਿੰਨੀ ਗਿਣਤੀ ਸੀ ਸਾਰੀ ਮੋਟਰਸਾਈਕਲ ਦੀ?
ਹਾਂਜੀ, ਸਾਨੂੰ ਅਸੀਂ ਰੂਟੀਨ ਵਰਕ ਦੇ ਵਿੱਚ ਡੇਲੀ ਜਿਹੜੇ ਵੀ ਸਾਨੂੰ ਅਫਸਰਾਂ ਦੇ ਹੁਕਮ ਮਿਲਦੇ ਆ, ਉਹਨਾਂ ਦੇ ਮੁਤਾਬਕ ਵੱਖ-ਵੱਖ ਜਗ੍ਹਾ ਤੇ ਨਾਕੇ ਲਗਾ ਲਗਾ ਕੇ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਅਸੀਂ ਇਹਨਾਂ ਦੇ ਚਲਾਨ ਕੱਟ ਰਹੇ ਆ, ਜਿਹੜੇ ਵੀ ਮੋਟਰ ਵਹੀਕਲ ਐਕਟ ਦੀ ਉਲੰਘਣਾ ਕਰ ਰਹੇ ਆ। ਅੱਜ ਵੀ ਅਸੀਂ ਇੱਥੇ ਗਰਲ ਸਕੂਲ ਦੇ, ਸਰਕਾਰੀ ਗਰਲ ਸਕੂਲ ਦੇ ਸਾਹਮਣੇ ਨਾਕਾ ਲਾਇਆ ਹੈ। ਇੱਥੇ ਵੀ ਅਸੀਂ ਕਾਫੀ ਚਲਾਨ ਕੱਟੇ ਨੇ ਜਿਹੜੇ ਕਿ ਮੋਟਰ ਵਹੀਕਲ ਐਕਟ ਦੀ ਉਲੰਘਣਾ ਕਰ ਰਹੇ ਸੀ। ਇਹਦੇ ਵਿੱਚੋਂ ਅਸੀਂ ਅ, ਤਿੰਨ ਬੁਲਟ ਮੋਟਰਸਾਈਕਲ ਜਿਹੜੇ ਆ, ਜਿਹੜੇ ਪਟਾਕੇ ਮਾਰਦੇ ਸੀਗੇ, ਉਹਨਾਂ ਦੇ ਅਸੀਂ ਚਲਾਨ ਕੀਤੇ ਜੇ। ਉਸ ਤੋਂ ਬਾਅਦ ਅਸੀਂ ਗਿਆਰਾਂ ਮੋਟਰਸਾਈਕਲ ਬੰਦ ਕੀਤੇ ਆ ਜਿਨ੍ਹਾਂ ਨੇ ਕੋਈ ਵੀ ਡਾਕੂਮੈਂਟ ਵਗੈਰਾ ਨਹੀਂ ਸੀ ਰੱਖਿਆ ਹੋਇਆ। ਉਸ ਤੋਂ ਬਾਅਦ ਅਸੀਂ ਟੋਟਲ ਅੱਜ ਅਸੀਂ ਤੇਈ ਚਲਾਨ ਹੁਣ ਤੱਕ ਕੱਟ ਦਿੱਤੇ ਆ। ਫਿਲਹਾਲ ਸਾਡਾ ਨਾਕਾ ਹਲੇ ਜਾਰੀ ਹੈ। ਤਾਂ ਇਹ ਉਹ ਚਲਾਨ ਕੱਟੇ ਗਏ ਨੇ ਜਿਹੜੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰ ਰਹੇ ਆ, ਜਿਨ੍ਹਾਂ ਦੇ ਕੋਲ ਕੋਈ ਡਾਕੂਮੈਂਟਸ ਨਹੀਂ ਸੀਗਾ। ਬਾਕੀ ਦੂਸਰਾ ਇਹਨਾਂ ਨੂੰ ਅ, ਜਿੰਨੇ ਵੀ ਹੁੱਲੜਬਾਜੀ ਕਰ ਰਹੇ ਜਵਾਨ, ਉਹਨਾਂ ਨੂੰ ਕਾਫੀ ਨੱਥ ਪੈ ਗਈ ਆ। ਦੋ ਤਿੰਨ ਤਿੰਨ ਦਿਨ ਤੋਂ ਅਸੀਂ ਲਗਾਤਾਰ ਇੱਥੇ ਨਾਕਾ ਲਾ ਰਹੇ ਆ। ਜਿਹੜਾ ਵੀ ਸਕੂਲ ਦਾ ਮਾਹੌਲ ਜਿਹੜਾ ਕੋਈ ਖਰਾਬ ਹੋ ਰਿਹਾ ਸੀ, ਉਹ ਬਿਲਕੁਲ ਸੁਧਾਰ ਹੋ ਗਿਆ ਉਹਦੇ ਵਿੱਚ। ਬਾਕੀ ਸਨੈਚਿੰਗ ਵਗੈਰਾ ਉਹਨਾਂ ਤੇ ਕਾਫੀ ਕੰਟਰੋਲ ਹੋਇਆ।
ਠੀਕ ਹੈ ਸਰ, ਜਿੱਦਾਂ ਤੁਸੀਂ ਅ, ਦੋ ਦਿਨ ਤੋਂ ਲਾ- ਨਾਕਾ ਲਗਾਇਆ ਹੈਗਾ, ਤੁਹਾਡੇ ਕੰਮ ਦੀ ਕਾਫੀ ਲੋਕਾਂ ਨੇ ਸ਼ਲਾਘਾ ਕੀਤੀ ਹੈਗੀ ਆ ਵੀ ਇਹੋ ਜਿਹੇ ਨਾਕੇ ਹਰ ਰੋਜ਼ ਲੱਗਣੇ ਚਾਹੀਦੇ ਆ। ਇਹ ਜਿਹੜੇ ਨਾਕੇ ਆ ਲਗਾਤਾਰ ਇੱਦਾਂ ਜਾਰੀ ਰਹਿਣਗੇ?
ਹਾਂਜੀ, ਫਿਲਹਾਲ ਅ, ਜੋ ਅਫਸਰਾਂ ਨੇ ਟੀਮਾਂ ਬਣਾ ਦਿੱਤੀਆਂ ਗਈਆਂ ਜੀ, ਇਹ ਬਿਲਕੁਲ ਰੂਟੀਨ ਦੇ ਵਿੱਚ ਇਸ ਤਰ੍ਹਾਂ ਹੀ ਚੱਲਣਗੀਆਂ। ਹਾਲੇ ਤੱਕ ਕੋਈ ਵੀ ਇਹਨਾਂ ਨੂੰ ਤੋੜਨ ਵਾਲੀ ਕੋਈ ਗੱਲ ਨਹੀਂ ਹੈਗੀ। ਇਹ ਸਿਰਫ ਇਸ ਤਰ੍ਹਾਂ ਚੱਲਦਾ ਰਹੂਗਾ ਕੰਮ ਤੇ ਬਿਲਕੁਲ ਜਿਹੜਾ ਸ਼ਹਿਰ ਦੇ ਵਿੱਚ ਪੂਰਾ ਕੰਟਰੋਲ ਕੀਤਾ ਜਾਊਗਾ। ਜਿਹੜੀ ਟ੍ਰੈਫਿਕ ਦੀ ਸਮੱਸਿਆ ਵਾ, ਉਹ ਜਿਹੜੀ ਆ ਸਾਰੀ ਹੱਲ ਕੀਤੀ ਜਾਊਗੀ। ਬਾਕੀ ਜਿਹੜਾ ਸਕੂਲਾਂ ਦਾ ਮਾਹੌਲ ਜਿਹੜਾ ਬਾਹਰ ਵਿਗੜਦਾ ਇਸ ਛੁੱਟੀ ਦੇ ਟਾਈਮ ਜਾਂ ਸਕੂਲ ਲੱਗਣ ਦੇ ਟਾਈਮ, ਉਹਦੇ ਵਿੱਚ ਕਾਫੀ ਸੁਧਾਰ ਹੋ ਗਿਆ ਹੈ।
ਕੋਈ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਵੀ ਪਾਏ ਗਏ?
ਅ, ਨਹੀਂ, ਫਿਲਹਾਲ ਸਾਡੇ ਕੋਲ ਕੋਈ ਵੀ ਅਠਾਰਾਂ ਸਾਲ ਤੋਂ ਘੱਟ ਇਹੋ ਜਿਹਾ ਚਲਾਨ ਨਹੀਂ ਕੱਟਿਆ ਗਿਆ, ਨਾ ਕੋਈ ਇਹੋ ਜਿਹਾ ਅ, ਬੱਚਾ ਕੋਈ ਆਇਆ। ਅਸੀਂ ਫਿਰ ਵੀ ਅਵੇਅਰਨੈਸ ਕਰਦੇ ਰਹਿੰਦੇ ਹਾਂ ਸਾਰਿਆਂ ਨੂੰ। ਜਦੋਂ ਅਸੀਂ ਨਾਕਾ ਲਾਉਂਦੇ ਆ, ਸਾਰਿਆਂ ਨੂੰ ਅਵੇਅਰਨੈਸ ਕਰਦੇ ਰਹਿੰਦੇ ਹਾਂ ਵੀ ਅਠਾਰਾਂ ਸਾਲ ਤੋਂ ਘੱਟ ਕੋਈ ਵੀ ਬੱਚਾ ਜਿਹੜਾ ਵਹੀਕਲ ਨਾ ਚਲਾਵੇ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।